ਗੁਰੂ ਪਿਆਰਿਓ, ਅਕਸਰ ਹੀ ਸੰਗਤਾਂ ਦਾ ਇੱਕ ਸਵਾਲ ਆ ਮਨ ਦੇ ਵਿੱਚ ਕਿ sukhmani Sahib ਜੀ ਦੀ ਬਾਣੀ ਨੂੰ ਪੜ੍ਹਨ ਦਾ ਕੀ ਕੀ ਫਲ ਮਿਲਦਾ ਹੈ। ਦੇਖੋ ਜੀ, ਗੁਰੂ ਸਾਹਿਬ ਦੀ ਕੋਈ ਵੀ ਬਾਣੀ ਹੋਵੇ, ਇਹ ਉਹ ਪੌੜੀਆਂ ਹਨ ਜਿਹੜੀਆਂ ਬੰਦੇ ਨੂੰ ਦਰਗਾਹ ਤੱਕ ਲੈ ਜਾਂਦੀਆਂ ਨੇ। ਜਿਵੇਂ ਸਰੀਰ ਲਈ ਰੋਟੀ, ਪਾਣੀ, ਕੱਪੜੇ ਦੀ ਜ਼ਰੂਰਤ ਹੁੰਦੀ ਆ, ਬਿਲਕੁਲ ਇਵੇਂ ਹੀ ਆਤਮਾ ਲਈ ਗੁਰਬਾਣੀ ਦੀ ਜ਼ਰੂਰਤ ਹੁੰਦੀ ਆ। ਤਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੀ ਇੱਕ ਸਾਖੀ ਆ ਬੜੀ ਸੁੰਦਰ, ਉਹਨਾਂ ਦੇ ਜੀਵਨ ਦੀ ਘਟਨਾ। ਕਹਿੰਦੇ ਸੀ ਮਹਾਂਪੁਰਖ ਇੱਕ ਵਾਰ ਬੰਦਗੀ ਕਰ ਰਹੇ ਸੀ, ਸੰਗਤਾਂ ਨੂੰ ਵੀ ਜੋੜਦੇ ਸੀ ਸ੍ਰੀ sukhmani Sahib ਦੀ ਬਾਣੀ ਨਾਲ, ਅੰਮ੍ਰਿਤ ਦੇ ਨਾਲ। ਕਲਯੁਗ ਆਇਆ, ਕਹਿਣ ਲੱਗਾ ਮਹਾਂਪੁਰਖੋ ਤੁਸੀਂ ਠੀਕ ਨਹੀਂ ਕਰਦੇ। ਉਹਨੇ ਬੜਾ ਭਿਆਨਕ ਰੂਪ ਬਣਾਇਆ। ਮਹਾਂਪੁਰਖਾਂ ਨੂੰ ਆ ਕੇ ਕਹਿਣ ਲੱਗਾ, ਤੁਹਾਡਾ ਜਿਹੜਾ ਇਹ ਕਾਰਜ ਆ ਮੈਨੂੰ ਪਸੰਦ ਨਹੀਂ। ਇਹ ਕਲਯੁਗ ਜਿਹੜਾ ਮੇਰੇ ਰਾਜ ਦੇ ਵਿੱਚ ਤੁਸੀਂ ਲੋਕਾਂ ਨੂੰ sukhmani Sahib ਦੀ ਬਾਣੀ ਨਾਲ ਜੋੜਦੇ ਹੋ, ਤੇ ਜਦੋਂ ਸੰਗਤਾਂ ਇਹ ਪਾਠ ਕਰਦੀਆਂ ਨੇ ਮੇਰਾ ਪਹਿਰਾ ਕਮਜ਼ੋਰ ਹੋ ਜਾਂਦਾ, ਮੈਂ ਉਹਨਾਂ ਤੇ ਆਪਣਾ ਪ੍ਰਭਾਵ ਨਹੀਂ ਪਾ ਸਕਦਾ। ਫਿਰ ਮਹਾਂਪੁਰਖਾਂ ਨੇ ਆਖਿਆ, ਭਾਈ ਇਹ ਤਾਂ ਫਿਰ ਸੁੱਖਾਂ ਦੀ ਮਣੀ ਹੋਈ ਆ, ਇਹ ਸੁੱਖ ਦੇਣ ਵਾਲੀ ਮਣੀ ਆ, ਸੁੱਖ ਦੇਣ ਵਾਲੀ ਬਾਣੀ ਆ। ਚੰਗੀ ਸੰਗਤ ਜਿਹੜੀ ਆ ਉਹ ਕਰਨ ਦੇ ਕੀ ਕੀ ਲਾਭ ਹੁੰਦੇ ਆ, ਆਓ ਆਪਾਂ ਇਹ ਜਾਣਦੇ ਹਾਂ, ਸਮਝਦੇ ਹਾਂ। sukhmani Sahib ਦੀ ਬਾਣੀ ਨੂੰ ਪੜ੍ਹਨ ਦੇ ਕੀ ਕੀ ਲਾਭ ਹੁੰਦੇ ਆ, ਇਹ ਮਹਾਂਪੁਰਖਾਂ ਨੇ ਦੱਸੇ ਹੋਏ ਆ। ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਆ, ਜਦੋਂ ਆਪਾਂ sukhmani Sahib ਦੀ ਬਾਣੀ ਪੜ੍ਹਦੇ ਹਾਂ, ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, ਇੱਕ ਰੱਬ ਤੇ ਸਾਡਾ ਭਰੋਸਾ ਵੱਧਦਾ, ਯਕੀਨ ਵੱਧਦਾ। ਇਹ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੀ ਬਾਣੀ ਆ, ਇਹ ਗੌੜੀ ਰਾਗ ਵਿੱਚ ਰਚੀ ਹੋਈ ਬਾਣੀ ਆ, ਤੇ ਇਹਨੂੰ ਪੜ੍ਹਨ ਦੇ ਨਾਲ ਮੁਖ ਉਜਲਾ ਹੁੰਦਾ। ਸਭ ਤੋਂ ਪਹਿਲੀ ਗੱਲ, ਜਦੋਂ ਵੀ ਆਪਾਂ ਬਾਣੀ ਪੜ੍ਹਦੇ ਹਾਂ ਆਪਣਾ ਮੁਖ ਉਜਲਾ ਹੋ ਜਾਂਦਾ। ਨਹੀਂ ਸਾਰਾ ਦਿਨ ਆਪਾਂ ਨਿੰਦਿਆ ਕਰੀ ਜਾਂਦੇ ਹਾਂ ਜੀ, ਤੇ ਜਿਹੜਾ ਬੰਦਾ ਮਹਾਂਪੁਰਖਾਂ ਦੀ ਨਿੰਦਿਆ ਕਰਦਾ, ਦੂਜਿਆਂ ਦੀ ਨਿੰਦਿਆ ਕਰਦਾ, ਧੰਨ ਧੰਨ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ ਉਹਨੂੰ ਜ਼ਹਿਰ ਦੇਣ ਦੀ ਲੋੜ ਨਹੀਂ। ਇਸ ਕਰਕੇ ਗੁਰਮੁਖ ਪਿਆਰਿਓ, ਬਾਣੀ ਜਦੋਂ ਪੜ੍ਹਦੇ ਹਾਂ, ਜੇ ਮਨ ਵੀ ਨਹੀਂ ਟਿਕਦਾ ਕੋਈ ਗੱਲ ਨਹੀਂ, ਕਮ ਸੇ ਕਮ ਮੁੱਖ ਤਾਂ ਉਜਲਾ ਹੁੰਦਾ ਹੀ ਆ ਨਾ, ਮੁੱਖ ਤਾਂ ਸਾਡਾ ਪਵਿੱਤਰ ਹੁੰਦਾ ਹੀ ਆ। ਮਨ ਨਹੀਂ ਟਿਕਦਾ ਉਹ ਅਗਲੀ ਪੌੜੀ ਆ। ਅੱਗੇ ਹੁਣ ਦੂਜੀ ਗੱਲ ਜਿਹੜੀ ਆ ਉਹ ਇਹ ਆ ਕਿ ਵਿਕਾਰਾਂ ਦੀ ਮੈਲ ਜਿਹੜੀ ਆ ਮਿਟ ਜਾਂਦੀ ਆ। ਗੁਣ ਗਾਵਤ ਤੇਰੀ ਉਤਰਸ ਮੈਲ। ਗੁਰਮੁਖ ਪਿਆਰਿਓ, ਤਾਂ ਇਹ ਗੁਰੂ ਦੀ ਰਹਿਮਤ ਆ, ਇੱਕ ਕਿਰਪਾ ਕਿ ਇਹਦੇ ਨਾਲ ਸਾਡੇ ਵਿਕਾਰਾਂ ਦੀ ਮੈਲ, ਜਿਵੇਂ ਆਪਾਂ ਕੱਪੜਾ ਧੋਂਦੇ ਹਾਂ, ਉਜਲਾ ਹੋ ਜਾਂਦਾ। ਫੇਰ ਮਹਾਂਪੁਰਖਾਂ ਦੇ ਬਚਨ ਆ ਕਿ ਇਹ ਜਿਹੜੀ ਬਾਣੀ ਆ ਸੁੱਖਾਂ ਦੀ ਮਣੀ ਆ, ਇਹ ਬੰਦੇ ਦੇ ਹੰਕਾਰ ਨੂੰ ਵੀ ਦੂਰ ਕਰਦੀ ਹੈ। ਕਈ ਵਾਰੀ ਸਾਡੇ ਅੰਦਰ ਹੰਕਾਰ ਆ ਜਾਂਦਾ, ਅਹੰਗ ਦੀ ਭਾਵਨਾ ਆ ਜਾਂਦੀ ਆ ਕਿ ਅਸੀਂ ਕੁਝ ਹਾਂ, ਮੈਂ ਕੁਝ ਹਾਂ, ਤਾਂ ਇਹ ਹੰਕਾਰ ਸਾਡਾ ਦੂਰ ਹੁੰਦਾ ਇਹ sukhmani Sahib ਦੀ ਬਾਣੀ ਨੂੰ ਪੜ੍ਹਨ ਦੇ ਨਾਲ ਹੀ ਹੁੰਦਾ।
ਅੱਗੇ ਫਿਰ ਮਹਾਂਪੁਰਖ ਬਚਨ ਕਰਦੇ ਆ, ਜਦੋਂ ਆਪਾਂ sukhmani Sahib ਦੀ ਬਾਣੀ ਪੜ੍ਹਦੇ ਆ, ਰੱਬ ਸਾਨੂੰ ਅੰਗ ਸੰਗ ਜਾਪਦਾ ਵੀ ਗੁਰੂ ਮੇਰੇ ਨਾਲ ਹੀ ਆ। ਗੁਰੂ ਨੂੰ ਬੰਦਾ ਸਿਮਰਦਾ ਤੇ ਸਾਰਾ ਲੇਖਾ ਵੀ ਬੰਦੇ ਦਾ ਨਿਬੜ ਜਾਂਦਾ। ਏਡੀ ਇਹ sukhmani Sahib ਦੀ ਬਾਣੀ ਆ ਵੀ ਕਈ ਵਾਰੀ ਇਹ ਹੁੰਦੇ ਆ ਵੀ ਸਾਡੇ ਜਿਹੜੇ ਲੇਖ ਆ ਪਏ ਰਹਿ ਜਾਂਦੇ ਆ, ਮੁਕਤੀ ਨਹੀਂ ਮਿਲਦੀ, ਫਿਰ ਜੰਮਣਾ ਪੈਂਦਾ, ਫਿਰ ਮਰਨਾ ਪੈਂਦਾ। ਦੇਖੋ ਜਨਮ ਹੋਣਾ ਕਿੱਡਾ ਵੱਡਾ ਦੁੱਖ ਆ, ਇਹਨੂੰ ਤੁਸੀਂ ਸਮਝੋ ਥੋੜ੍ਹਾ। ਕਈ ਵਾਰੀ ਅਸੀਂ ਉੱਪਰੋਂ ਉੱਪਰੋਂ ਸੋਚਦੇ ਹਾਂ, ਡੂੰਘਾ ਨਹੀਂ ਸੋਚਦੇ। ਅਸਲ ਵਿੱਚ ਗੱਲ ਇਹ ਆ ਵੀ ਜਦੋਂ ਜਨਮ ਹੁੰਦਾ ਤੇ ਬੱਚਾ ਰੋਂਦਾ, ਉਹਨੂੰ ਪਤਾ ਵੀ ਹੁਣ ਦੁੱਖ ਦਾ ਜਨਮ ਹੋਇਆ, ਬੱਚੇ ਦਾ ਜਨਮ ਨਹੀਂ ਹੋਇਆ, ਹੁਣ ਮੈਂ ਵੱਡਾ ਹੋਊਂਗਾ। ਸਰੀਰਕ ਜਿਹੜੇ ਆ ਉਹ ਸਾਰੇ ਰੋਗ ਵੀ ਲੱਗਦੇ ਆ ਬੰਦੇ ਨੂੰ, ਆਪਾਂ ਵੇਖਦੇ ਹਾਂ ਅੱਜ ਕੱਲ੍ਹ ਬਿਮਾਰੀਆਂ ਕਿੰਨੀਆਂ ਵੱਧ ਗਈਆਂ। ਇਹ ਸਾਰੀਆਂ ਚੀਜ਼ਾਂ ਬੰਦੇ ਦੇ ਨਾਲ ਹੀ ਆ। ਵਿਛੋੜੇ ਵੀ, ਜਿਹੜਾ ਮਿਲਾਪ ਆ, ਵਿਛੋੜਾ, ਇਹ ਸਾਰਾ ਸਰੀਰ ਦੇ ਨਾਲ ਹੀ ਚੱਲਦਾ, ਸਭ ਕੁਝ ਅਸੀਂ ਵੇਖਦੇ ਹਾਂ। ਤੇ ਜਦੋਂ ਜਨਮ ਹੋ ਗਿਆ, ਜਨਮ ਦੇ ਨਾਲ ਕਈ ਦੁੱਖਾਂ ਦਾ ਵੀ ਜਨਮ ਹੋ ਗਿਆ। ਹੁਣ ਵੱਡਾ ਹੋਇਆ, ਮਾਂ ਪਿਓ ਦੇ ਨਾਲ ਮਿਲਿਆ, ਵਿਛੜਿਆ, ਕੋਈ ਜਿਹੜਾ ਸੀ ਸੰਬੰਧੀ ਸੀਗਾ ਉਹ ਚੜ੍ਹਾਈ ਕਰ ਗਿਆ, ਫਿਰ ਰੋਣਾ ਹੁੰਦਾ। ਚਾਅ ਸਾਰੇ ਸੁਪਨੇ ਬੰਦੇ ਦੇ ਪੂਰੇ ਨਹੀਂ ਹੁੰਦੇ, ਸ਼ੌਂਕ, ਫਿਰ ਰੋਣਾ ਆ ਜਾਂਦਾ। ਇਸ ਤਰ੍ਹਾਂ ਬੰਦਾ ਕਿੰਨਾ ਰੋਂਦਾ। ਅਤੇ ਵੱਡੀ ਗੱਲ ਇਹ ਆ ਵੀ ਇਹ ਸਭ ਕੁਝ ਹੁੰਦਾ ਹੁਕਮ 'ਚ ਹੀ ਆ। ਭਾਵੇਂ ਜਨਮ ਲੈਣਾ ਹੀ ਇੱਕ ਵੱਡਾ ਦੁੱਖ ਆ, ਇਹ 'ਚ ਮਿਲਾਪ ਵੀ ਆ, ਵਿਛੋੜਾ ਵੀ ਆ, ਰੋਣਾ ਵੀ ਆ, ਦੁੱਖ ਸੁੱਖ ਵੀ ਆ, ਸਭ ਕੁਝ ਆ ਜ਼ਿੰਦਗੀ ਵਿੱਚ। ਜੇ ਜਨਮ ਹੀ ਨਾ ਹੋਵੇ, ਨਾ ਗੋਡਿਆਂ ਦਾ ਦਰਦ ਆ, ਨਾ ਮੋਢਿਆਂ ਦਾ, ਨਾ ਵਿਛੋੜੇ ਦਾ ਗਮ ਆ। ਇਸ ਕਰਕੇ ਸਾਰਾ ਲੇਖਾ ਹੀ ਨਿਬੜ ਜਾਂਦਾ। sukhmani Sahib ਦੀ ਬਾਣੀ ਜੇ ਆਪਾਂ ਪੜ੍ਹਦੇ ਹਾਂ, ਆਹ ਸੰਜੋਗ ਵਿਜੋਗ ਹੁੰਦੇ ਹੀ ਨਹੀਂ। ਤਾਂ baba nand ਸਿੰਘ ਜੀ ਕਿਹਾ ਕਰਦੇ ਸੀ, ਜਿਹੜੇ ਵੀ ਗੁਰਸਿੱਖ sukhmani Sahib ਦੀ ਬਾਣੀ ਪੜ੍ਹਦੇ ਆ, ਉਹਨਾਂ ਦਾ ਭਾਈ ਲੇਖਾ ਨਿਬੜ ਜਾਂਦਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਪਰ ਗੁਰਮੁਖ ਪਿਆਰਿਓ, ਇਹ ਵੀ ਗੱਲ ਨਾਲ ਆ, ਗੁਰੂ ਅਰਜਨ ਦੇਵ ਜੀ ਦਾ ਬਚਨ ਆ, ਦੇਨ ਹਾਰ ਪ੍ਰਭ ਛੋੜ ਕੇ ਲਾਗੇ ਆਨ ਸਵਾਏ। ਜਿਹੜੇ ਵਾਹਿਗੁਰੂ ਨੂੰ ਛੱਡ ਕੇ ਹੋਰਾਂ ਰਸਾਂ ਵਿੱਚ ਜੁੜ ਜਾਂਦੇ ਆ, ਨਾਨਕ ਕਹੂ ਨ ਸੀਝਈ ਬਿਨ ਨਾਵੈ ਪਤ ਜਾਏ। ਉਹ ਬੰਦੇ ਜ਼ਿੰਦਗੀ ਵਿੱਚ ਕਦੇ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਰੱਬ ਦੇ ਨਾਮ ਤੋਂ ਬਿਨਾਂ ਇੱਜ਼ਤ ਹੁੰਦੀ ਨਹੀਂ ਬੰਦੇ ਦੀ, ਦਰਗਾਹ ਵਿੱਚ ਲੇਖਾ ਨਿਬੜਦਾ ਹੀ ਨਹੀਂ। ਇਸ ਕਰਕੇ ਥੋੜ੍ਹਾ ਸੋਚਣ ਦੀ ਲੋੜ ਆ ਜੀ। ਜੇ ਚਾਹੁੰਦੇ ਹੋ ਤੁਸੀਂ ਲੇਖਾ ਤੁਹਾਡਾ ਨਿਬੜ ਜਾਵੇ, sukhmani Sahib ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ। 24,000 ਸਵਾਸ ਜਿਹੜੇ ਆ ਉਹ ਤਦ ਹੀ ਸਫਲ ਹੋਣਗੇ ਜਦੋਂ ਤੁਸੀਂ sukhmani Sahib ਦੀ ਬਾਣੀ ਬੱਧਾ ਚੱਟੀ ਨਾਲ ਨਹੀਂ, ਪ੍ਰੇਮ ਨਾਲ ਪੜ੍ਹੋਗੇ। ਅਗਲਾ ਜਿਹੜਾ ਇਹਦਾ ਫਲ ਆ ਉਹ ਕੀ ਮਿਲਦਾ? ਨਾਮ ਰੂਪੀ ਰਤਨ ਲੱਭ ਪੈਂਦਾ ਸੁੱਖਾਂ ਦੀ ਮਣੀ ਪੜ੍ਹਨ ਦੇ ਨਾਲ। ਮਨੁੱਖ ਸਦਾ ਖਿੜਿਆ ਖਿੜਿਆ ਰਹਿੰਦਾ।
ਕਿਉਂਕਿ ਆਪਾਂ ਵੇਖਦੇ ਹਾਂ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਹੇ ਵਾਹਿਗੁਰੂ, ਆਪਾਂ ਵੇਖਦੇ ਹਾਂ ਆਪਣੇ ਵਿੱਚ ਕਾਮ ਆ, ਕ੍ਰੋਧ ਆ, ਲੋਭ ਆ, ਮੋਹ ਆ, ਹੰਕਾਰ ਆ, ਕਿੰਨਾ ਕੁਝ ਆ। ਇਹ ਗੁਰੂ ਅੱਗੇ ਇੱਕ ਬੇਨਤੀ ਕਰਨਾ, ਜਦੋਂ ਆਪਾਂ sukhmani Sahib ਦੀ ਬਾਣੀ ਪੜ੍ਹਦੇ ਹਾਂ ਵੀ ਮੈਂ ਗੁਰੂ ਤੇਰੀ ਸ਼ਰਨ ਆਇਆ, ਮੇਰੇ ਤੇ ਰਹਿਮਤ ਕਰ, ਕਿਰਪਾ ਕਰ, ਤੇ ਇਹ ਪੰਜੇ ਵਿਕਾਰ ਕਾਬੂ 'ਚ ਆ ਜਾਂਦੇ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ sukhmani Sahib ਦੀ ਬਾਣੀ ਪੜ੍ਹਨ ਦੇ ਨਾਲ ਬੰਦੇ 'ਚ ਨਿਮਰਤਾ ਵੀ ਆਉਂਦੀ ਆ, ਮਿੱਠੇ ਬਚਨ ਆਪਾਂ ਬੋਲਦੇ ਆ, ਕਿਸੇ ਬਾਰੇ ਬੁਰਾ ਸੋਚਣਾ ਇਹ ਵੀ ਆਦਤ ਬੰਦੇ ਦੀ ਹਟ ਜਾਂਦੀ ਹੈ। ਹੁਣ ਤੁਸੀਂ ਕਹੋਗੇ ਬਹੁਤ ਲੋਕ ਆ ਜਿਹੜੇ ਬਾਣੀ ਪੜ੍ਹਦੇ ਆ ਪਰ ਉਹਨਾਂ ਦੀ ਆਦਤ ਅੱਜ ਵੀ ਉਵੇਂ ਹੀ ਆ, ਅੱਜ ਵੀ ਉਹਨਾਂ ਨੂੰ ਗੁੱਸਾ ਆਉਂਦਾ। ਤੇ ਮੈਂ ਤੁਹਾਨੂੰ ਉੱਤਰ ਉਹਦਾ ਇਹ ਕਹੂੰਗਾ, ਇਹਦੇ ਵਿੱਚ ਬਾਣੀ ਦਾ ਕੋਈ ਦੋਸ਼ ਨਹੀਂ, ਮਹਾਂਪੁਰਖਾਂ ਦੇ ਬਚਨ ਸੱਚੇ ਹੀ ਆ, ਕੋਈ ਝੂਠੇ ਨਹੀਂ। ਉਹ ਜਿਹੜੇ ਪੜ੍ਹਨ ਵਾਲੇ ਆ ਨਾ, ਉਹ ਜਦੋਂ ਪੜ੍ਹਦੇ ਆ ਉਹਨਾਂ ਦੀ ਸੁਰਤ ਨਹੀਂ ਉਹਦੇ ਵਿੱਚ ਹੁੰਦੀ। ਜੇ ਕੋਈ ਬਾਣੀ ਨੂੰ ਸੁਰਤ ਨਾਲ ਪੜ੍ਹੇਗਾ, ਹੋ ਹੀ ਨਹੀਂ ਸਕਦਾ ਵੀ ਉਹਦਾ ਸੁਭਾਅ ਬਦਲੇ ਨਾ, ਉਹਨੇ ਬਦਲਣਾ ਹੀ ਬਦਲਣਾ ਵਾ। sukhmani Sahib ਦੀ ਬਾਣੀ ਵਿੱਚ ਤਾਂ ਏਡੀ ਵੱਡੀ ਕਰਾਮਾਤ ਆ, ਏਡੀ ਵੱਡੀ ਕਰਾਮਾਤ ਆ। ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਇਹ ਜਿਹੜੇ ਵਾਹਿਗੁਰੂ ਪਰਮੇਸ਼ਰ ਰੱਬ ਦੇ ਪਿਆਰੇ ਆ, ਇਹ ਜਿਹੜੇ ਆ ਨਾ, ਏਡੀ ਕਿਰਪਾ ਹੋ ਜਾਂਦੀ, ਵੈਰੀ ਵੀ ਮਿੱਤਰ ਲੱਗ ਜਾਂਦੇ ਆ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣਾਈ। ਮੰਦੇ ਪਾਸੇ ਪੈਰ ਜਾਂਦਾ ਹੀ ਨਹੀਂ, ਤੇ ਜੋ ਵੀ ਉਹਦਾ ਨਾਮ ਜਪਦਾ ਉਹ ਮੁਕਤ ਹੋ ਜਾਂਦਾ। ਇਸ ਤਰ੍ਹਾਂ ਭਾਈ ਹਉਮੈ ਦਾ ਤਾਪ ਉਤਰ ਜਾਂਦਾ, ਮਨ ਦੀ ਭਟਕਣਾ ਵੀ ਮੁੱਕ ਜਾਂਦੀ ਆ। ਤੇ ਆਪਾਂ ਵੇਖਦੇ ਹਾਂ ਇਨਸਾਨਾਂ ਨੂੰ ਮਾਇਆ ਦੀ ਜਿਹੜੀ ਦੌੜ ਆ ਕਿੰਨੀ ਲੱਗੀ ਹੋਈ ਆ। ਮਨ 'ਚ ਕੁਝ ਹੋਰ ਆ, ਮੁੱਖ ਤੇ ਕੁਝ ਹੋਰ ਆ, ਲੋਕ ਕਿੰਨੇ ਝੂਠੇ ਆ। ਪਰ ਮਨ ਸਾਚਾ ਮੁਖ ਸਾਚਾ ਸੋਏ। ਜਦੋਂ ਆਪਾਂ ਵਾਹਿਗੁਰੂ ਦੀ ਬਾਣੀ ਪੜ੍ਹਾਂਗੇ ਨਾ, ਸੱਚਾ ਨਾਮ ਜਦੋਂ ਅੰਦਰ ਵਸ ਜਾਵੇਗਾ, ਅੰਦਰੋਂ ਵੀ ਅਸੀਂ ਸੱਚੇ ਹੋਵਾਂਗੇ। ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਤਾਂ sukhmani Sahib ਦੀ ਬਾਣੀ ਪੜ੍ਹਨ ਦੇ ਨਾਲ ਬੰਦਾ ਆਪਣੇ ਫਰਜ਼ ਚੰਗੀ ਤਰ੍ਹਾਂ ਸਮਝਦਾ, ਮੇਰੇ ਕੀ ਫਰਜ਼ ਆ, ਘਰ ਦੀ ਜ਼ਿੰਮੇਵਾਰੀ ਕੀ ਆ, ਦੁਨੀਆ ਤੇ ਆਉਣ ਦੇ ਕੀ ਫਰਜ਼ ਆ, ਸਭ ਕੁਝ ਬੰਦਾ ਸਮਝਦਾ। ਹਰ ਥਾਂ ਪਰਮਾਤਮਾ ਨੂੰ ਵੇਖਦਾ ਕਿ ਹਰ ਜਗ੍ਹਾ ਰੱਬ ਆ। ਰੱਬ ਦੀ ਰਜ਼ਾ ਵੀ ਮਿੱਠੀ ਕਰਕੇ ਮੰਨਦਾ, ਸੋਨਾ ਤੇ ਮਿੱਟੀ ਬਰਾਬਰ ਹੀ ਸਮਝਦਾ। ਭਾਵ ਉਹਨੂੰ ਸੋਨਾ ਮਿਲੇ ਦਾ ਬਾਹਲਾ ਕੋਈ ਚਾਅ ਨਹੀਂ, ਹਉਮੈ ਨਹੀਂ, ਤੇ ਜੇ ਘਾਟਾ ਵੀ ਪੈ ਜੇ ਉਹ ਰੱਬ ਨੂੰ ਦੋਸ਼ ਨਹੀਂ ਦਿੰਦਾ, ਝੂਠ ਨਹੀਂ ਬੋਲਦਾ ਬੰਦਾ, ਪਰਾਏ ਸਰੀਰ ਵੱਲ ਨਹੀਂ ਤੱਕਦਾ, ਨਿੰਦਿਆ ਨਹੀਂ ਕਰਦਾ।
ਇਹ ਰੱਬ ਆਪਦੇ ਸੇਵਕਾਂ ਦੀ ਲਾਜ ਵੀ ਰੱਖਦਾ। ਗੁਰਮੁਖ ਪਿਆਰਿਓ, ਤਾਂ ਇਹ ਜਿਹੜੇ ਬਚਨ ਆ ਬਾਬਾ ਨੰਦ ਸਿੰਘ ਜੀ ਦੇ ਬੜੇ ਕੀਮਤੀ ਆ। ਵੀ ਦੇਖੋ ਭਾਈ, ਇਹ ਜਿਵੇਂ ਸਰੀਰ ਲਈ ਰੋਟੀ, ਪਾਣੀ, ਕੱਪੜਾ ਜ਼ਰੂਰੀ ਆ, ਇਵੇਂ ਆਤਮਾ ਲਈ ਬਾਣੀ ਜ਼ਰੂਰੀ ਆ। ਤਾਂ ਇਹ ਚੀਜ਼ਾਂ ਗੁਰੂ ਦਾ ਹੁਕਮ ਮੰਨਣਾ, ਨਾਮ ਜਪਣਾ। ਗੁਰੂ ਦਾ ਹੁਕਮ ਮੰਨ ਲਿਆ, ਸਮਝ ਲਓ ਉਹਨੇ ਨਾਮ ਜਪ ਲਿਆ। ਅਸੀਂ ਗੁਰੂ ਦੀ ਬਾਣੀ ਪੜ੍ਹਦੇ ਹਾਂ ਪਰ ਹੁਕਮ ਨਹੀਂ ਮੰਨਦੇ, ਤਾਂ ਹੀ ਅਸੀਂ ਬਾਣੀ ਪੜ੍ਹ ਕੇ ਵੀ ਅਧੂਰੇ ਰਹਿ ਜਾਂਦੇ ਹਾਂ, ਸਾਡੇ ਵਿਕਾਰ ਨਹੀਂ ਘਟਦੇ। ਸਿੱਖ ਜਿਹੜੇ ਹੁੰਦੇ ਆ ਤੇ ਉਹ ਕਿਸੇ ਦਾ ਨੁਕਸਾਨ ਨਹੀਂ ਕਰਦੇ ਕਦੇ। ਤੁਸੀਂ ਵੇਖਿਓ, ਸਿੱਖੀ ਦੀ ਪਛਾਣ ਹੀ ਆ, ਸਰਬੱਤ ਦਾ ਭਲਾ ਮੰਗਦੇ ਆ। ਤੇ ਪਰ ਉਹ ਇਹ ਵੀ ਨਹੀਂ ਕਹਿੰਦੇ ਕਰਕੇ ਵੀ ਅਸੀਂ ਤੇਰਾ ਕੀਤਾ, ਜਤਾਉਂਦੇ ਨਹੀਂ। ਮਹਾਂਪੁਰਖਾਂ ਨੇ ਕਹਿਣਾ ਭਾਈ ਕਿਸੇ ਦਾ ਨੁਕਸਾਨ ਨਹੀਂ ਕਰਨਾ ਕਦੇ। ਕਈ ਵਾਰੀ ਅਸੀਂ ਖਹਿਬਾਜ਼ੀ ਵਿੱਚ, ਈਰਖਾ ਵਿੱਚ ਆ ਕੇ ਨੁਕਸਾਨ ਕਰ ਦਿੰਦੇ ਹਾਂ ਵੀ ਉਹ ਬੰਦੇ ਦਾ ਮੈਂ ਨੁਕਸਾਨ ਕਰਨਾ। ਮਹਾਂਪੁਰਖ ਕਹਿੰਦੇ ਨਹੀਂ ਭਾਈ, ਜਿਹੜਾ sukhmani Sahib ਦੀ ਬਾਣੀ ਪੜ੍ਹਦਾ ਉਹ ਕਦੇ ਮੈਲੇ ਕਰਮ ਨਹੀਂ ਕਰਦਾ, ਉਹਦੇ ਲਈ ਹਰ ਜਗ੍ਹਾ ਪਰਮੇਸ਼ਰ ਦੀ ਜੋਤ ਆ। ਇਸ ਕਰਕੇ ਤਾਂ ਮੈਂ ਆਪ ਜੀ ਨੂੰ ਕਹਿ ਰਿਹਾ ਭਾਈ, ਇਹ ਗੁਰੂ ਦੀ ਜਿਹੜੀ ਬਾਣੀ ਆ, ਇਹਨੂੰ ਪੜ੍ਹਨ ਦੇ ਨਾਲ ਬਹੁਤ ਫਰਕ ਪੈ ਜਾਂਦਾ। ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ। ਆਕੜ ਖਾਂ ਪੁਰਸ਼ ਆਪਣੀ ਹੰਗਤਾ ਵਿੱਚ ਗਲ ਸੜ ਜਾਂਦੇ ਆ, ਪਰ ਸੰਤ ਸਰਣ ਜੋ ਜਨ ਪਰੈ ਸੋ ਜਨ ਉਧਰਨ ਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਤਾਂ ਇਹ ਵਾਰ-ਵਾਰ ਜਨਮ ਲੈਣਾ ਪੈਂਦਾ ਜਿਹੜਾ ਨਿੰਦਿਆ ਵਿੱਚ ਪੈ ਜਾਂਦਾ, ਬਹੁਰ ਬਹੁਰ ਅਵਤਾਰ। ਤੇ ਆਪਾਂ ਆਪਣੀ ਜ਼ਿੰਦਗੀ ਕਿੱਦਾਂ ਬਣਾਉਣੀ ਆ? ਤਜੋ ਸਿਆਣਪ ਸੁਰਜਨ ਹੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰਖੋ ਨਾਨਕ ਦੂਖ ਭਰਮ ਪਉ ਜਾਏ। ਤਾਂ ਇਸ ਕਰਕੇ ਭਾਈ ਜਦੋਂ ਵੀ ਬਾਣੀ ਪੜ੍ਹਨੀ ਆ, ਉਹ ਬਹੁਤ ਹੀ ਪਿਆਰ ਨਾਲ ਪੜ੍ਹਨੀ ਆ। ਪਿਆਰ ਨਾਲ ਪੜ੍ਹੀ ਹੋਈ ਬਾਣੀ ਕਰਕੇ ਫਰਕ ਪੈਣਾ। ਗੁਰਬਾਣੀ ਪੜ੍ਹਨ ਦੇ ਢੰਗ ਬੋਲ ਬੋਲ ਕੇ, ਸਮਝ ਸਮਝ ਕੇ, ਰੁਕ ਰੁਕ ਕੇ ਤੇ ਬਾਰ ਬਾਰ ਪੰਕਤੀ ਨੂੰ ਦੁਹਰਾਉਣਾ ਤੇ ਪਿਆਰ ਨਾਲ ਵਿਚਾਰ ਕੇ ਬਾਣੀ ਪੜ੍ਹੀਏ। ਇੰਜ ਕੇ ਮੂੰਹ ਬਾਣੀ ਪੜ੍ਹੇ ਤੇ ਮਨ ਅਰਥ ਵਿਚਾਰੇ। ਜਿਵੇਂ ਮੂੰਹ ਨਾਲ ਬਾਣੀ ਪੜ੍ਹੀਏ, ਮਨ ਵਿੱਚ ਅਰਥ ਵਿਚਾਰ ਚੱਲਦੀ ਰਹੇ। ਇਹ ਬਾਣੀ ਨੂੰ ਪੜ੍ਹਨ ਦਾ ਇੱਕ ਸਫਲ ਤਰੀਕਾ। ਪਰ ਆਪਾਂ ਕੀ ਕਰਦੇ ਹਾਂ, ਪੜ੍ਹ ਪੜ੍ਹ ਗੱਡੀ ਲੱਦੀ ਹੈ, ਆਪਾਂ ਪੜ੍ਹ ਪੜ੍ਹ ਕੇ ਛੱਡ ਦਿੰਦੇ ਹਾਂ, ਵਿਚਾਰਦੇ ਨਹੀਂ। ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਸਾਰਿਆਂ ਤੋਂ ਉੱਪਰ ਗੁਰੂ ਦੇ ਸ਼ਬਦ ਦੀ ਵਿਚਾਰ ਆ ਜੀ। ਪਰ ਆਪਾਂ ਕੀ ਵੇਖਦੇ ਹਾਂ ਗੁਰਮੁਖ ਪਿਆਰਿਓ, ਆਪਾਂ ਕਹਿੰਦੇ ਉਹ ਬੰਦਾ sukhmani Sahib ਦੀ ਬਾਣੀ ਪੜ੍ਹਦਾ ਪਰ ਉਹਦੇ ਸੁਭਾਅ 'ਚ ਤਾਂ ਕੋਈ ਫਰਕ ਪਿਆ ਹੀ ਨਹੀਂ। ਜਾਂ ਸਾਡੇ ਘਰ ਦੇ ਮੈਂਬਰ ਬਾਣੀ ਪੜ੍ਹਦੇ ਆ, ਉੱਦਾਂ ਦੇ ਹੀ ਆ, ਬਦਲੇ ਕਿਉਂ ਨਹੀਂ? ਬਾਣੀ ਉਹਨਾਂ 'ਤੇ ਅਸਰ ਕਿਉਂ ਨਹੀਂ ਕਰਦੀ? ਅਸਲ ਵਿੱਚ ਜਦੋਂ ਆਪਾਂ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਪੜ੍ਹਾਂਗੇ, ਉਸ ਦਿਨ ਸਾਨੂੰ ਇਹਦਾ ਫਲ ਮਿਲੇਗਾ ਜੀ। ਤਾਂ ਇਸ ਕਰਕੇ ਜਦੋਂ ਵੀ ਤੁਸੀਂ ਬਾਣੀ ਪੜ੍ਹਨੀ ਆ, ਪੂਰੇ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹਨੀ ਆ, ਬੱਧਾ ਚੱਟੀ ਨਹੀਂ ਕਰਨੀ। ਬੱਧਾ ਚੱਟੀ ਜਿਹੜੇ ਕਰਦੇ ਆ, ਉਹਨਾਂ ਨੂੰ ਨਾ ਤਾਂ ਗੁਰੂ ਦੀ ਖੁਸ਼ੀ ਮਿਲਦੀ ਆ ਤੇ ਨਾ ਹੀ ਇਹ ਕੋਈ ਪਰਉਪਕਾਰ ਦਾ ਕੰਮ ਆ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਐ ਨਾਨਕ ਕਾਰਜ ਸਾਰ। ਇਸ ਕਰਕੇ ਭਾਈ ਜਿਹੜਾ ਕਾਰਜ ਇੱਕ ਮਨ ਇੱਕ ਚਿੱਤ ਹੋ ਕੇ ਕੀਤਾ ਜਾਏ, ਉਹੀ ਅਸਲ ਵਿੱਚ ਸਫਲ ਹੁੰਦਾ ਵਾ। ਸਤ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ ਨਾਨਕ ਹਰ ਗੁਣ ਗਾਓ। ਇਹੋ ਜਿਹੇ ਗੁਰਮੁਖਾਂ ਦੀ ਸੰਗਤ ਵਿੱਚ ਰਹਿ ਕੇ ਉਹਨਾਂ ਦੇ ਚੇਲੇ ਵੀ ਤਰ ਜਾਂਦੇ ਆ, ਪਰ ਜਿਹੜੇ ਆਪ ਅਧੂਰੇ ਆ ਉਹ ਦੂਜਿਆਂ ਨੂੰ ਪੂਰੇ ਕਿਵੇਂ ਕਰ ਦੇਣਗੇ ਜੀ? ਨਹੀਂ ਕਰ ਸਕਦੇ। ਇਸ ਕਰਕੇ ਜਦੋਂ ਤੱਕ ਮਨ ਬਾਣੀ ਵਿੱਚ ਟਿਕੇ ਟਿਕਾਓ, ਜੇ ਨਹੀਂ ਟਿਕਦਾ ਸਿਮਰਨ ਵਿੱਚ ਲਾਓ। ਬਾਬਾ ਨੰਦ ਸਿੰਘ ਜੀ ਦੇ ਬਚਨ ਹੋਏ ਵੇ ਆ। ਪਹਿਲਾਂ ਵਾਹਿਗੁਰੂ ਮੰਤਰ ਕਰ ਲਵੇ ਬੰਦਾ 5 ਮਿੰਟ, ਗੁਰਮੰਤਰ ਦਾ ਅਭਿਆਸ ਕਰ ਲਵੇ, ਮੂਲ ਮੰਤਰ ਕਰ ਲਵੇ, ਤਾਂ ਇਹ ਪਹਿਲਾਂ ਵਿਧੀ ਆ ਮਨ ਨੂੰ ਟਿਕਾਉਣ ਦੀ। ਇਹ ਜਿਹੜੀ ਗੁਰੂ ਦੀ ਬਾਣੀ ਆ, ਇਹ ਦਰਗਾਹ ਤੱਕ ਇਹਨੇ ਲੈ ਕੇ ਜਾਣਾ ਤੁਹਾਨੂੰ। ਦਾਨ ਕਰਕੇ ਆਪਾਂ ਮਾਣ ਕਰਦੇ ਹਾਂ, ਨੁਕਸਾਨ ਕਰਦੇ ਹਾਂ, ਕਿੰਨੀਆਂ ਗਲਤੀਆਂ ਅਸੀਂ ਕਰੀ ਜਾਂਦੇ ਹਾਂ। ਇਸ ਕਰਕੇ ਭਾਈ ਜਿਹੜੇ ਕੋਠੇ ਨੂੰ ਪਰਨਾਲਾ ਹੀ ਨਹੀਂ, ਉਹ ਜ਼ਰੂਰ ਡਿੱਗੂਗਾ। ਸੋਚਣ ਵਾਲੀ ਗੱਲ ਆ ਵੀ ਜਿਹਨੂੰ ਪਰਨਾਲਾ ਹੀ ਨਹੀਂ, ਪਾਣੀ ਇਕੱਠਾ ਹੋਈ ਜਾਣਾ ਹੋਈ ਜਾਣਾ ਤੇ ਉੱਥੇ ਜਮ੍ਹਾਂ ਹੋ ਗਿਆ ਤਾਂ ਡਿੱਗ ਪਊਗਾ। ਇਸ ਕਰਕੇ ਗੁਰਮੁਖੋ ਨਿਸ਼ਾਨੀਆਂ ਬਣਾਉਣੀਆਂ ਹਨ ਕਿ ਢਾਉਣੀਆਂ ਹਨ, ਤੁਸੀਂ ਵੇਖੋ। ਗੁਰੂ ਸਾਹਿਬ ਨੇ ਸਾਨੂੰ ਦਾਤਾਂ ਦਿੱਤੀਆਂ, ਕੇਸ ਗੁਰੂ ਦੀ ਮੋਹਰ ਆ, ਅੰਮ੍ਰਿਤ ਮਹਾਰਾਜ ਦੀ ਦਾਤ ਆ, ਤੇ ਗੁਰੂ ਸਾਹਿਬ ਜੀ ਕਿਰਪਾ ਕਰਨ। ਅਰਦਾਸ ਕਰੀਏ ਵੀ ਸਾਡੇ ਵਿੱਚ ਬਹੁਤ ਵਿਕਾਰ ਆ, ਪਹਿਲਾਂ ਮੰਨਣਾ ਪਊਗਾ ਵੀ ਮੈਂ ਮੈਲਾ। ਜਿਹੜਾ ਬੰਦਾ ਮੰਨਦਾ ਹੀ ਨਹੀਂ ਮੈਂ ਮੈਲਾ, ਉਹ ਸਾਫ਼ ਕਦੇ ਹੋ ਹੀ ਨਹੀਂ ਸਕਦਾ। ਜਿਹੜਾ ਆਪਦੀ ਗਲਤੀ ਨਹੀਂ ਮੰਨਦਾ, ਉਹ ਗੁਰੂ ਦਾ ਸਿੱਖ ਹੀ ਨਹੀਂ ਹੋ ਸਕਦਾ। ਮਹਾਂਪੁਰਖਾਂ ਦਾ ਤੁਸੀਂ ਜੀਵਨ ਪੜ੍ਹੋ, ਬਾਣੀ ਵਰਗਾ ਹੁੰਦਾ ਵਾ, ਉਹ ਬਾਣੀ ਜੈਸੇ ਹੁੰਦੇ ਆ। ਬਾਬਾ ਨੰਦ ਸਿੰਘ ਜੀ, ਉਹਨਾਂ ਨੇ ਆਪਣੇ ਸਾਰੇ ਜੀਵਨ ਵਿੱਚ ਨਾਮ ਜਪਿਆ ਤੇ ਜਪਾਇਆ। ਉਹਨਾਂ ਦੇ ਜੇ ਬਚਨ ਹੁੰਦੇ ਸੀਗੇ ਮੁੱਖ ਚੋਂ ਨਾਮ ਪ੍ਰਤੀ ਹੁੰਦੇ ਸੀਗੇ। ਅੱਜ ਵੀ ਉਹ ਸਾਡੇ ਵਾਸਤੇ ਪੂਰਨ ਹੀ ਆ। ਅੱਜ ਵੀ ਕੋਈ ਇਹਨਾਂ ਬਚਨਾਂ ਨੂੰ ਮੰਨ ਲਵੇਗਾ, ਉਹਨੂੰ ਗੁਰੂ ਘਰ ਤੋਂ ਖੁਸ਼ੀਆਂ ਮਿਲ ਜਾਣਗੀਆਂ। ਕਿਉਂਕਿ ਮਹਾਂਪੁਰਖ ਕਿਹਦੇ ਨਾਲ ਜੋੜਦੇ ਆ? ਗੁਰੂ ਗ੍ਰੰਥ ਸਾਹਿਬ ਜੀ ਨਾਲ। ਉਹਨਾਂ ਦਾ ਇੱਕ ਬਚਨ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਹਾਜ਼ਰ ਨਾਜ਼ਰ ਗੁਰੂ ਨਾਨਕ ਜਾਣ ਕੇ ਕਰਨੀ ਆ। ਕੋਈ ਇਹਨੂੰ ਕਾਗਜ਼ ਕਹਿੰਦਾ, ਕੋਈ ਪੱਤਰੇ ਕਹਿੰਦਾ। ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਮੇਰੀ ਜ਼ੁਬਾਨ ਸੜ ਜਾਵੇ ਜੇ ਮੈਂ ਇਹ ਗੱਲ ਆਖਾਂ ਮੈਂ ਕਿ ਇਹ ਕਾਗਜ਼ ਆ, ਇਹ ਕਿਤਾਬ, ਮੈਂ ਆਖਣਾ ਕਿ ਬਾਣੀ ਦਾ ਅੱਖਰ ਅੱਖਰ ਗੁਰੂ ਨਾਨਕ ਆ। ਜੇ ਧੰਨੇ ਦਾ ਪੱਥਰ ਖਾਂਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਖਾਂਦੇ? ਇਸ ਕਰਕੇ ਖਾਂਦਾ ਪੀਂਦਾ ਬੋਲਦਾ ਚੱਲਦਾ ਸਭ ਕੁਝ ਕਰਦਾ ਹੈ, ਤੇਰੀ ਭਾਵਨਾ ਵਿੱਚ ਕਮੀ ਆ ਬੰਦਿਆ।
ਸਿੱਖਾ, ਤੇਰੇ ਅੰਦਰ ਭਾਵਨਾ ਆਈ ਨਹੀਂ ਅਜੇ, ਜੇ ਤੇਰੇ ਨਾਲ ਤੇਰਾ ਗੁਰੂ ਬੋਲਿਆ ਨਹੀਂ, ਤੈਨੂੰ ਸੁਣਦਾ ਨਹੀਂ, ਉਹ ਬੋਲ ਰਿਹਾ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਗੁਰੂਆਂ ਦੇ ਗੁਰੂ ਨੇ, ਸਾਡੇ ਗੁਰੂ ਨੇ, ਸਾਨੂੰ ਉਹਨਾਂ ਦੇ ਬਚਨਾਂ ਤੇ ਚੱਲਣਾ ਚਾਹੀਦਾ। ਜੇ ਬੇਨਤੀ ਕਰਨੀ ਆ, ਅਰਦਾਸ ਕਰਨੀ ਆ, ਗੁਰੂ ਗ੍ਰੰਥ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਵੀ ਮੇਰੇ ਸਤਿਗੁਰੂ ਨੇ ਕਰਨੀ ਆ ਜੀ। ਇਸ ਕਰਕੇ ਸਿੱਖ ਹਰ ਕੰਮ ਕਰਨ ਤੋਂ ਪਹਿਲਾਂ ਗੁਰੂ ਅੱਗੇ ਅਰਦਾਸ ਕਰੇ, ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਣ ਵੇਲੇ ਨਾਮ ਦੀ ਦਾਤ ਮੰਗੇ, ਨਿਤ ਨੇਮ ਆਪਣਾ ਪੱਕਾ ਕਰੇ, ਗੁਰੂ ਸਾਹਿਬ ਦੀ ਹਾਜ਼ਰੀ ਭਰੇ, ਮਾੜੇ ਕੰਮ ਆਪੇ ਹੀ ਹਟ ਜਾਣਗੇ। ਇਹ ਬਾਬਾ ਨੰਦ ਸਿੰਘ ਜੀ ਦੇ ਭਾਈ ਬਚਨ ਆ। ਤੇ ਉਹ ਕਹਿੰਦੇ ਹੁੰਦੇ ਸੀ, ਭਾਈ ਸਾਡੇ ਕੋਲ ਨਾ ਆਇਆ ਕਰੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਖੜ੍ਹ ਕੇ ਗਲ 'ਚ ਪੱਲਾ ਪਾ ਕੇ ਨੀਵੇਂ ਹੋ ਕੇ ਅਰਦਾਸ ਕਰਿਆ ਕਰੋ, ਕਾਰਜ ਪੂਰੇ ਹੋ ਜਾਣਗੇ। ਜਦੋਂ ਸੰਗਤਾਂ ਨੇ ਉਹਨਾਂ ਕੋਲ ਜਾਣਾ ਵੀ ਬਾਬਾ ਜੀ ਸਾਡੀ ਅਰਦਾਸ ਕਰ ਦਿਓ, ਉਹਨਾਂ ਨੇ ਕਹਿਣਾ ਭਾਈ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰੋ, ਅਸੀਂ ਵੀ ਤਾਂ ਉਹਨਾਂ ਅੱਗੇ ਕਰਦੇ ਹਾਂ। ਇਸ ਕਰਕੇ ਇਹ ਜਿਹੜੇ ਸੱਚੇ ਮਹਾਂਪੁਰਖ ਹੁੰਦੇ ਆ, ਉਹ ਗੁਰੂ ਪੰਥ ਗੁਰੂ ਗ੍ਰੰਥ ਨਾਲ ਸਾਨੂੰ ਜੋੜਦੇ ਨੇ। ਤਾਂ ਇਹ ਮਹਾਂਪੁਰਖਾਂ ਦਾ ਜੀਵਨ ਸੀਗਾ। ਸੁਖਮਨੀ ਸਾਹਿਬ ਤਾਂ ਸੁੱਖਾਂ ਦੀ ਮਣੀ ਆ ਜੀ, ਇਹਨੂੰ ਪੜ੍ਹ ਕੇ ਤਾਂ ਇੰਨਾ ਫਲ ਮਿਲ ਜਾਂਦਾ ਹੈ, ਸਧਾਰਨ ਮਨੁੱਖ ਦੇਵਤਾ ਹੀ ਬਣ ਜਾਂਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਰੋਜ਼ਾਨਾ ਪਾਠ ਕਰਨ ਨਾਲ ਅਸੀਂ ਉੱਚ ਇਰਾਦੇ, ਬੁਲੰਦ ਹੌਸਲੇ, ਖੁਸ਼ਹਾਲ ਬਿਰਤੀ ਦੇ ਧਾਰਨੀ ਬਣ ਸਕਦੇ ਹਾਂ। ਮੁਸ਼ਕਲਾਂ ਤੋਂ ਘਬਰਾਈਏ ਨਾ, ਇਹ ਸਾਨੂੰ ਮਜ਼ਬੂਤ ਬਣਾਉਂਦੀਆਂ ਨੇ। ਹਰ ਕੰਮ ਨੂੰ ਉਤਸ਼ਾਹ ਨਾਲ ਕਰੀਏ, ਉਤਸ਼ਾਹ ਸਾਨੂੰ ਥੱਕਣ ਨਹੀਂ ਦੇਵੇਗਾ। ਉੱਚੇ ਇਰਾਦੇ ਸਾਨੂੰ ਸ਼ਕਤੀਸ਼ਾਲੀ ਬਣਾਉਣਗੇ। ਜੋ ਅਸੀਂ ਸੋਚਦੇ ਹਾਂ ਉਹ ਬਣ ਜਾਂਦੇ ਹਾਂ, ਜੋ ਸੋਚਾਂਗੇ ਉਹ ਬਣ ਜਾਵਾਂਗੇ। ਆਓ ਉਦਮੀ ਤੇ ਉਤਸ਼ਾਹੀ ਬਣੀਏ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਕਿਰਪਾ ਕਰਨ, ਇਹ ਵਿਚਾਰ ਜਿਹੜੀ ਆ ਸਾਡੇ ਹਿਰਦਿਆਂ 'ਚ ਵਸ ਜਾਵੇ। ਤਾਂ ਬਾਬਾ ਨੰਦ ਸਿੰਘ ਜੀ ਇਸ ਤਰ੍ਹਾਂ ਵੀ ਕਿਹਾ ਕਰਦੇ ਸੀ, ਭਾਈ ਜਿਹੜਾ ਸਾਨੂੰ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜੇ ਉਹਦੀ ਸੰਗਤ ਕਰਿਆ ਕਰੋ, ਜਿਹੜਾ ਆਪਣੇ ਨਾਲ ਜੋੜਦਾ ਤੋਂ ਕਿਨਾਰਾ ਕਰਿਆ ਕਰੋ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਅੰਮ੍ਰਿਤ ਛਕੋ ਭਾਈ ਸਾਰੀਆਂ ਸੰਗਤਾਂ, ਪਹਿਲਾਂ ਮਨ ਬਣਾਓ, ਪਹਿਲਾਂ ਮਨ ਹੀ ਬਣਦਾ, ਕੋਈ ਭਗਤ ਨਹੀਂ ਬਣਦਾ ਪਹਿਲਾਂ, ਕੋਈ ਇੰਜੀਨੀਅਰ ਕੋਈ ਡਾਕਟਰ ਨਹੀਂ ਬਣਦਾ, ਪਹਿਲਾਂ ਬੰਦੇ ਦਾ ਮਨ ਬਣਦਾ। ਤਾਂ ਜਦੋਂ ਤੁਸੀਂ ਮਨ ਬਣਾ ਲਿਆ ਵੀ ਮੈਂ ਇਹ ਕੰਮ ਕਰਨਾ ਹੀ ਆ, ਉਦਮ ਕਰ ਲਿਆ, ਆਪੇ ਹੀ ਹੋ ਜਾਣਾ ਸਭ ਕੁਝ। ਬਾਕੀ ਗੁਰੂ ਨੇ ਅਰਦਾਸ ਕਰੋ, ਗੁਰੂ ਅੱਗੇ ਅਰਦਾਸ ਨੇ ਆਪਣੀ ਸ਼ਕਤੀ ਦਿਖਾਉਣੀ ਆ, ਬਾਣੀ ਨੇ ਤਾਂ ਦਿਖਾਉਣੀ ਹੀ ਦਿਖਾਉਣੀ ਆ। ਤਾਂ ਇਹ ਮਹਾਂਪੁਰਖਾਂ ਦਾ ਜੀਵਨ ਤੇ ਸੁੱਖਾਂ ਦੀ ਮਣੀ ਸੁਖਮਨੀ ਸਾਹਿਬ ਨੂੰ ਪੜ੍ਹਨ ਦੇ ਕੀ ਕੀ ਫਲ ਆ, ਵੱਡੇ ਫਲ ਨੇ ਜੀ। ਬਾਕੀ ਸਾਰੇ ਫਲ ਤਾਂ ਇਤਨੇ ਕੁ ਸਮੇਂ 'ਚ ਦੱਸੇ ਵੀ ਨਹੀਂ ਜਾ ਸਕਦੇ, ਇਹ ਸ਼ਬਦਾਂ ਤੋਂ ਪਰੇ ਆ। ਸਾਰੀਆਂ ਸੰਗਤਾਂ ਦਾ ਧੰਨਵਾਦ। ਆਓ ਜੀ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।